ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਬਲੌਗ ਦੇ ਵਿੱਚ। ਬੜੀ ਦੇਰ ਬਾਅਦ ਮੈਂ ਬਲੌਗ ਬਣਾਇਆ ਵਾ, ਟਾਈਮ ਟੂਮ ਘੱਟ ਹੀ ਹੁੰਦਾ ਸਾਡੇ ਕੋਲ। ਤੇ ਅੱਜ ਪਹੁੰਚਿਆ ਜੀ ਫਲਾਈ ਸਾਹਿਬ, ਆਲਮਗੀਰ ਤੋਂ ਅੱਗੇ ਗੁਰਦੁਆਰਾ ਸਾਹਿਬ। ਤੇ ਅਸੀਂ ਇੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਉਣ ਲੱਗੇ ਹਾਂ ਅੱਜ। ਪਿਛਲੇ ਸਾਲ ਤੋਂ ਲੜੀ ਸ਼ੁਰੂ ਕੀਤੀ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਇਹ ਲੜੀ ਟੁੱਟਣ ਨਾ ਦਿਓ। ਹਰ ਸਾਲ ਜਾਂ ਸਾਲ 'ਚ ਦੋ ਅਖੰਡ ਪਾਠ ਸਾਹਿਬ ਜ਼ਰੂਰ ਕਰਾਇਆ ਕਰਨੇ ਆ। ਹਾਂਜੀ, ਚੱਲਦੇ ਹਾਂ ਜੀ ਅੰਦਰ। ਕਰਿਓ ਦਰਸ਼ਨ, ਤੁਹਾਨੂੰ ਕਰਾਉਣੇ ਆ। ਸਾਰੇ ਰਿਸ਼ਤੇਦਾਰ ਅੰਦਰ ਪਹੁੰਚ ਚੁੱਕੇ ਨੇ, ਜਿੰਨੀ ਰਾਮਗੜ੍ਹੀਆ ਫੈਮਿਲੀ ਆ ਸਾਡੀ। ਹਾਂਜੀ, ਚਲੋ ਇੱਥੇ ਆਪਾਂ ਕਰਦੇ ਹਾਂ ਮੋਬਾਈਲ ਬੰਦ, ਇਸ ਤੋਂ ਬਾਅਦ ਚ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ। ਠੀਕ ਹੈ ਜੀ।
ਸਮਰੱਥ ਨਾਮ ਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸਭ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਹਰਿ ਨਾਮ ਸੁਖ ਮਨ ਆਇ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿੱਚੋਂ ਦਿੱਤੀ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਸਭ ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸੌ ਹੁਕਮ ਘਰ ਸੁਭਾਗੈ। ਘਰ ਸੁਭਾਗੇ ਜੀ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪਿਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਸਿਮਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰ ਹੋਈ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਗੁਰ ਸਿਉ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ, ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ। ਅੰਮ੍ਰਿਤ ਕੇ ਦਾਤੇ ਪੰਥ ਕੇ ਵਾਲੀ, ਸਭ ਥਾਈ ਹੋਏ ਸਹਾਇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਆਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅੰਡਿਠ ਕੀਤਾ। ਪਿਆਰਿਆਂ ਸਭ ਪਿਆਰਿਆਂ ਦੀ ਕਮਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ ਫਲਾਈ ਸਾਹਿਬ ਅਸੀਂ ਅਖੰਡ ਪਾਠ ਸਾਹਿਬ ਦਾ ਆਰੰਭ ਕਰਾਇਆ ਤੇ ਅੱਜ ਦਿਨ ਦੂਜਾ ਵਾ, ਮੱਧ ਦਾ ਭੋਗ ਸੀਗਾ, ਅੱਜ ਮੱਧ ਦੇ ਭੋਗ ਤੇ ਆਏ ਸੀ। ਤੇ ਕੱਲ੍ਹ ਸਾਰੀ ਫੈਮਿਲੀ ਪਹੁੰਚੀ ਹੋਈ ਸੀ। ਅੱਜ ਅਸੀਂ ਚਾਰ ਪੰਜ ਕੁ ਬੰਦੇ ਆਏ ਹਾਂ, ਸਿਰਫ ਭਰਾ ਭਰਾ ਆਏ ਹਾਂ ਤੇ ਬਾਕੀ ਦੁਪਹਿਰ ਤੱਕ ਸਾਰੇ ਪਹੁੰਚ ਜਾਣਗੇ, ਕਿਉਂਕਿ ਪ੍ਰਸ਼ਾਦਾ ਵਗੈਰਾ ਤਿਆਰ ਕਰ ਰਹੇ ਨੇ ਘਰੇ, ਉਹ ਸਾਰਾ ਲੈ ਕੇ ਆਉਣਗੇ ਇੱਥੇ 11, 11:30, 12 ਵਜੇ ਤੱਕ।
ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਨ ਸਿਉ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌਵੇਂ ਜਾਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ, ਸਭ ਥਾਈ ਹੋਏ ਸਹਾਇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ।
ਆਇਆ ਅਨੇਕ ਹੋਵੈ। ਹਰ ਭਗਤ ਭਾਵ ਗਿਣ ਨਾਨਕ ਪ੍ਰਭ ਬਿਸਰਤ ਤੇ ਪ੍ਰੀਤ ਹੈ। ਉਤਰਿਆ ਸਭ ਦੂਖ, ਜੋ ਲਾਈ ਧਿਆਨ ਸਿਉ, ਨਾਨਕ ਸੱਚੀ ਰੀਤ, ਸਾਈ ਸੇ ਤੇਰ ਪੌੜੀ। ਜਿਸ ਬਿਸਰਤ ਤਨ ਭਸਮ ਹੋਏ, ਕੇਤੇ ਸਭ ਪ੍ਰੇਤ। ਬਿਨ ਗਿਆਨੈ ਦਸਾ ਨ ਦੇਵਈ, ਜਿਨ ਸਿਉ ਸੋਈ ਰੇਤ। ਨਰਕ ਨਰਕ ਨ ਸਮਝਿਆ, ਸੋ ਗ੍ਰੰਥ ਏਕ। ਜੈਸਾ ਕੀਟੇ ਸੋ ਗੁਣੇ, ਕਰਮ ਕੀ ਟੇਕ। ਅਕਿਰਤ ਘਣਾ ਹਰ ਵਿਸਰਿਆ, ਜੂਨੀ ਪ੍ਰਭੇਤ। ਸ਼ਲੋਕ। ਦੋ ਤਾਨ ਇਸਨਾਨ ਅੰਤ ਸੋ ਦੁਖ ਉਤਰਤੈ, ਅੰਦਰ ਨਾਨਕ ਹਰ ਰਸਨਾ ਸਰਬ ਪਾਪ ਦੁਖ ਛੂਟੇ। ਕੀਨੇ ਕੀਰਤਨ ਘਣਾ, ਹੋਈ ਦੁਖ ਘਾਵ।
ਹਾਂਜੀ, ਮੱਧ ਦੇ ਭੋਗ ਤੋਂ ਬਾਅਦ 'ਚੋਂ ਅਸੀਂ ਲੰਗਰ ਹਾਲ 'ਚ ਆ ਗਏ ਹਾਂ ਚਾਹ ਪਾਣੀ ਪੀਣ। ਸਵੇਰੇ ਸਵੇਰੇ ਕੁਲਵੰਤ ਸਿੰਘ, ਉੱਧਰ ਨਿੰਦੀ ਵੀਰ, ਇੱਧਰ ਬਿੱਟੂ ਵੀਰ, ਅਸੀਂ ਚਾਰ ਜਣੇ ਆਏ ਹਾਂ। ਤਿੰਨ ਜਵਾਕ ਸਾਡੇ ਰੂਮ ਦੇ ਵਿੱਚ ਸੁੱਤੇ ਪਏ ਨੇ, ਕਿਉਂਕਿ ਨਾਈਟ ਡਿਊਟੀ ਉਹਨਾਂ ਨੇ ਦਿੱਤੀ ਸੀ ਅੱਜ। ਸਵੇਰੇ ਸਵੇਰੇ ਚਾਹ ਤੇ ਰਸ, ਆਇਓ ਜਿਹਨੇ ਖਾਣੇ ਆ। ਫਲਾਈ ਸਾਹਿਬ ਆ ਕੇ ਇੱਕ ਚੀਜ਼ ਦਾ ਪੂਰਾ ਆਨੰਦ ਆਉਂਦਾ ਕਿ ਤੁਸੀਂ ਮਗਰ ਨਿਗਾਹ ਮਾਰੋ, ਜਿੱਧਰ ਨੂੰ ਨਿਗਾਹ ਤੁਹਾਡੀ ਪੈ ਰਹੀ ਆ, ਉੱਧਰ ਹਰਿਆਲੀ ਹਰਿਆਲੀ ਹੈ। ਹੋਰ ਵੀ ਦਿਖਾਉਣਾ ਤੁਹਾਨੂੰ, ਉਹ ਦੇਖੋ ਬਾਹਰਲੀ ਲੋਕੇਸ਼ਨ, ਨਹਿਰ, ਨਹਿਰ ਦੇ ਨਾਲ ਪੂਰੀ ਹਰਿਆਲੀ, ਇੱਧਰੋਂ ਭਰਿਆ ਪਿਆ ਅੰਬਾਂ ਦੇ ਦਰਖਤ। ਤੇ ਇਹ ਤੁਹਾਨੂੰ ਤਾਂ ਦਿਖਾਇਆ ਵੀ ਇਹ ਨਹੀਂ ਵੀ ਤੁਹਾਨੂੰ ਮੈਂ ਦਰਖਤ ਦਿਖਾ ਰਿਹਾ, ਇਕੱਲੇ ਦੱਸਣਾ ਚਾਹੁੰਦਾ ਵੀ ਅੱਜ ਦਾ ਮਾਹੌਲ ਜਿਹੜਾ ਹੁਣ ਹੋਇਆ ਪਿਆ ਵਾ ਗਰਮੀ ਦਾ, ਸਾਰੇ ਹੀ ਪਾ ਰਹੇ ਨੇ ਵੀਡੀਓ ਵੀ ਦਰਖਤ ਲਾ ਲਓ, ਦਰਖਤ ਲਾ ਲਓ, ਨਹੀਂ ਤੇ ਬੇੜਾ ਗਰਕ ਹੋ ਜਾਣਾ ਵਾ, ਖਾਸ ਕਰਕੇ ਸ਼ਹਿਰਾਂ 'ਚ ਸਾਹ ਲੈਣਾ ਵੀ ਔਖਾ ਹੋ ਜਾਣਾ ਵਾ, ਦੇਖਿਓ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ। ਤੇ ਇਹ ਜਿਹੜੇ ਵੱਢ ਵੱਢ ਸੁੱਟੀ ਜਾਂਦੇ ਆ ਨਾ, ਔਖਾ ਬਹੁਤ ਹੋਣਾ ਅੱਗੇ ਅੱਗੇ ਟਾਈਮ। ਆਪਣੇ ਦਰਵਾਜ਼ਿਆਂ ਦੇ ਮੂਹਰੇ ਆਪਣੇ ਜਿੱਥੇ ਜਗ੍ਹਾ ਮਿਲਦੀ ਆ ਉੱਥੇ ਲਾ ਲਓ ਬੂਟੇ। ਪਹੁੰਚ ਚੁੱਕੇ ਅਸੀਂ ਰੂਮ ਦੇ ਕੋਲ ਤੇ ਇਹ ਤਿੰਨਾਂ ਨੂੰ ਮੈਂ ਦੇਖਦੇ ਆ ਕੀ ਕਰਦੇ ਪਏ ਨੇ। ਹੁਣ ਤਾਂ ਉੱਠੇ ਹੋਏ ਨੇ ਇਹ, ਇਹਨਾਂ ਨੇ ਆ ਕੇ ਉਠਾਏ ਨੇ। ਚਾਰ ਫੋਨ ਕੀਤੇ ਜੱਸੂ ਤੈਨੂੰ। ਕਿੰਨੇ ਵਜੇ ਸੁੱਤੇ ਹੋ ਸੱਚੀ ਦੱਸਿਓ, ਕਿੰਨੇ ਵਜੇ ਸੁੱਤੇ ਹੋ ਸੱਚੀ ਦੱਸੋ। ਤਿੰਨ ਕਾਣੇ ਹੁੰਦੇ ਆ ਨਾ, ਮੈਂ ਤਾਂ ਕਰਕੇ ਚਾਰ ਕਹਤਾ ਸੀਗਾ, ਇੱਕ ਹਣ ਕਰ ਦਿੰਨੇ ਆ। ਕਿੰਨੇ ਵਜੇ ਸੁੱਤੇ ਹੋ ਕਿ ਸੁੱਤੇ ਹੀ ਹੋ?
2 ਵਜੇ, 3 ਵਜੇ ਨੀਂਦ ਆਈ।
ਲਾਈਟ ਤਾਂ ਜਾਣੀ ਹੀ ਆ। ਹਾਂ। ਇੱਥੋਂ ਆਪਾਂ ਹੁਣ ਫ੍ਰੀ ਹੋ ਕੇ ਵੋਟਾਂ ਪਾ ਕੇ ਫਿਰ ਦੁਬਾਰਾ ਆਉਣੇ ਆ, ਵੋਟਾਂ ਦੇ ਦਿਨ ਅੱਜ। ਕਿੰਨੇ ਵਜੇ ਜਾਣਾ ਨੇ ਦੀ ਵਾਪਸ? ਹੋਰ ਕਿੰਨੇ ਵਜੇ ਵਾਪਸੀ ਆ ਹੁਣ?
ਵਾਪਸੀ ਆਪਾਂ ਚੱਲਦੇ ਹਾਂ ਅੱਧੇ ਪੌਣੇ ਘੰਟੇ ਤੱਕ।
ਅੱਧੇ ਪੌਣੇ ਘੰਟੇ ਤੱਕ ਜਾ ਕੇ ਵੋਟਾਂ ਪਾ ਕੇ ਫਿਰ ਦੁਪਹਿਰੇ ਆਉਣਾ ਤੂੰ?
ਦੁਬਾਰਾ ਆਵਾਂਗੇ।
ਦੁਪਹਿਰੇ ਆਉਣਾ? ਹਾਂ, ਦੁਪਹਿਰੇ ਚੌਲਾਂ ਦਾ ਲੰਗਰ ਤਿਆਰ ਕਰ ਰਹੇ ਨੇ ਘਰੇ ਸਾਰੇ, ਬੀਬੀਆਂ ਦੀ ਡਿਊਟੀ ਲਾਈ ਹੋਈ ਆ ਤੇ ਸਾਰੇ ਅਲੱਗ-ਅਲੱਗ ਆਪਣੇ ਆਪਣੇ ਘਰੋਂ ਚੌਲ ਬਣਾ ਕੇ ਲੈ ਕੇ ਆਉਣਗੇ, ਕੋਈ ਨੂਣ ਵਾਲੇ, ਕੋਈ ਮਿੱਠੇ, ਤੇ ਦੁਪਹਿਰੇ ਫੇਰ ਆਉਣੇ ਆ। ਮੈਂ ਤੁਹਾਨੂੰ ਤਾਂ ਸਾਰੀ ਲੋਕੇਸ਼ਨ ਦਿਖਾ ਰਿਹਾ ਵਾਂ ਵੀ ਕਿ ਬਹੁਤ ਨਜ਼ਾਰਾ, ਬਹੁਤ ਆਨੰਦ ਆ, ਬਹੁਤ ਸ਼ਾਂਤੀ ਆ। ਤੇ ਲੁਧਿਆਣੇ ਵਾਲੇ ਜਾਂ ਆਸੇ ਪਾਸੇ ਪਿੰਡਾਂ ਵਾਲੇ ਤਾਂ ਆ ਹੀ ਜਾਂਦੇ ਨੇ ਤਕਰੀਬਨ ਹਫ਼ਤੇ 'ਚ ਇੱਕ ਵਾਰੀ। ਤੇ ਪਰ ਬਾਹਰਲਿਆਂ ਨੂੰ ਕਹਿ ਰਿਹਾ, ਜਿਹੜਾ ਬਲੌਗ ਦੇਖ ਰਿਹਾ ਬੰਦਾ, ਆਸੇ ਪਾਸੇ ਵਾਲੇ ਜਿਹੜੇ ਦੂਰ ਨੇ, ਇੱਕ ਵਾਰੀ ਇੱਥੇ ਆ ਕੇ ਦਰਸ਼ਨ ਕਰਕੇ ਜਾਓ, ਨਜ਼ਾਰਾ ਆ ਜਾਊਗਾ। ਇੱਕ ਵਾਰੀ ਆ ਕੇ ਤੁਸੀਂ ਵਾਰ-ਵਾਰ ਆਉਂਗੇ, ਗਰੰਟੀ ਆ।
ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਨਾ ਸਮਾਨੇ। ਪੀਵੋ ਅੰਮ੍ਰਿਤ ਸਦਾ ਹਰ ਰੰਗ, ਜਪ ਸਾਰਗ ਬਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣ ਕੱਚੀ ਸਤਿਗੁਰੂ ਬਾਝੋ ਕੱਚੀ ਬਾਣੀ। ਕਹਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀਐ। ਹਰ ਹਰ ਨਿਤ ਗ੍ਰਹਿ ਰਸਨਾ ਕਹਿਆ ਕਛ ਨਾ ਜਾਣੀ। ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਢੇਰ ਬਾਣੀ। ਕਹਿ ਨਾਨਕ ਸਤਿਗੁਰੂ ਬਾਝੋ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਉ। ਸ਼ਬਦ ਰਤਨ ਜਿਤ ਮਨ ਲਾਗਾ ਹੋਆ ਸਮਾਉ।
ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਆਪੇ ਹੀਰਾ ਰਤਨ ਆਪੇ ਜਿਸਨੂੰ ਦੇ ਬੁਝਾਏ। ਕਹਿ ਨਾਨਕ ਸ਼ਬਦ ਰਤਨੈ ਹੀਰਾ ਜਿਤ ਜੜਾਵ। ਸਿਵ ਸਕਤ ਆਪ ਉਪਾਇ ਕੈ ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪੇ ਕੈ ਹੁਕਮ ਕਿਸੈ ਬੁਝਾਏ। ਤੋੜੇ ਬੰਧਨ ਹੋਵੈ ਮੁਕਤਾ ਸ਼ਬਦ ਮਨ ਵਸਾਏ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ, ਜੇ ਖਸਮ ਬੁਝਾਏ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਸਿਮਰਤ ਸਾਰ ਹੁਕਮ ਕਾ ਵਿਚਾਰੇ, ਸਤਿਆ ਸਾਰ ਨਾ ਜਾਣੀ, ਸਤਿਆ ਸਾਰ ਨਾ ਜਾਣੀ, ਗੁਰ ਕਾ ਜੋ ਸਤਿਆ ਸਾਰ ਨਾ ਜਾਣੀ। ਸਹੀ ਹੋਏ ਸੰਸਾਰ ਹੁਕਮ ਦਾ ਸਤਿਆ ਹੈ ਬਿਆਨੇ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨਾ ਹਰ ਮਨ ਵਸਿਆ, ਬੋਲੇ ਅੰਮ੍ਰਿਤ ਬਾਣੀ। ਕਹਿ ਨਾਨਕ ਸੋ ਤਤ ਪਾਏ, ਜਿਸਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਹੈ ਬਿਹਾਨੀ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨ ਵਿਸਾਰੀਐ, ਮੋ ਕਿਉ ਵਿਸਾਰੀਐ ਦਾਤਾ ਦੇ ਆਪਣੇ ਆਪ ਬਚਾਵੇ। ਉਸ ਨੂੰ ਕਿਉ ਕੋਈ ਨਾ ਸਕੇ, ਜਿਸਨੂੰ ਆਪੇ ਲਿਵ ਲਾਵੇ, ਆਪਣੀ ਲਿਵ ਆਪੇ ਲਾਏ, ਹੁਕਮ ਸਦਾ ਸਮਾਲੀਐ। ਕਹਿ ਨਾਨਕ ਦਾਤਾ ਸੋ ਕਿਉ ਮਨ ਵਿਸਾਰੀਐ। ਜੈਸੇ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ, ਮਾਇਆ ਰੰਗ ਸਭ ਏਕੋ ਜਿਹੀ, ਕਰਤਾ ਖੇਲ ਰਚਾਇਆ।
ਰਾਏ ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਆਨੰਦ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ, ਅੰਮ੍ਰਿਤ ਕੇ ਦਾਤੇ ਪੰਥ ਕੇ ਵਾਲੀ, ਸਭ ਥਾਈ ਹੋਏ ਸਹਾਇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ। ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਪਿਆਰਿਆਂ ਸੱਚਿਆਰਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ।
ਦੇਖੇ ਵੀ ਓਹੋ।
ਦੇ ਦੇ ਯਾਰ।